ਐਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਜੀ ਅੱਜ 12 ਵਜੇ ਸ਼ੰਭੂ ਮੋਰਚੇ ਤੇ ਅਹਿਮ ਪੀਸੀ ਕਰਾਂਗੇ ਇੱਕ ਤਾਂ ਸਰਕਾਰ ਜੋ ਕੁਝ ਦੇਸ਼ ਦੀ ਪਾਰਲੀਮੈਂਟ ਚ ਬੋਲ ਰਹੀ ਆ ਵੀ ਅਸੀਂ ਐਮਐਸਬੀ ਲੀਗਲ ਗਰੰਟੀ ਕਾਨੂੰਨ ਬਾਰੇ ਕਿਸਾਨਾਂ ਮਜ਼ਦੂਰਾਂ ਦੀ ਕਰਜ਼ੇ ਦੀ ਮਾਫੀ ਬਾਰੇ ਕੁਝ ਸੋਚਿਆ ਹੀ ਨਹੀਂ ਆ ਔਰ ਸਰਕਾਰ ਨਾਲ ਸਾਡੀ ਮੀਟਿੰਗ 14 ਨੂੰ ਉਹਦੇ ਤੇ ਕੀ ਪੱਖ ਹੈਗਾ ਵਾ ਇਹਦੋਂ ਗਾ ਜੜੀ ਸਾਜ ਵਾਸਤੇ ਏਕਤਾ ਮਤੇ ਪਏ ਹੋਇਆ ਇੱਕ ਚਿੱਠੀ ਅਸੀਂ ਸਭ ਤੋਂ ਪਹਿਲਾਂ ਲਿਖੀ ਸੀ ਉਦੋਂ ਬਾਅਦ ਪਟਿਆਲੇ ਦੀ ਮੀਟਿੰਗ ਉਦੋਂ ਬਾਅਦ ਦੋ ਖਨੌਰੀ ਚ ਮੀਟਿੰਗਾਂ ਇਹ ਪਾਟੜਾਂ ਵਿੱਚ ਮੀਟਿੰਗਾਂ ਹੋਈਆਂ ਇਹ ਤੋਂ ਗਾਹਾਂ ਜਿਹੜਾ ਚੰਡੀਗੜ੍ਹ ਦੀ ਮੀਟਿੰਗ ਹੈਗੀ ਆ ਔਰ ਜਿਹੜਾ ਮੋਗਾ ਦਾ ਇਕਤਾ ਮਤਾ ਵਾ ਇਹ ਤੋਂ ਗਾਹਾਂ ਅਸੀਂ ਜੰਡਿਆਲੇ ਗੁਰੂ ਚ ਇਕਤਾ ਮਤਾ ਪਾਇਆ ਹੈਗਾ ਇਹ ਕਿੱਧਰ ਕੀ ਫੈਸਲੇ ਕੀਤੇ ਆ ਇਹਦੇ ਬਾਰੇ ਵਿਚਾਰ ਚਰਚਾ ਹੋਊਗੀ ਤੁਹਾਨੂੰ ਲਗਾਤਾਰ ਕਹਿੰਦੇ ਰਹੇ ਆਂ ਵੀ ਅੰਦੋਲਨ ਤੇਜ਼ ਹੋਊਗਾ ਤਿੱਖਾ ਹੋਊਗਾ ਉਹਦੇ ਬਾਰੇ ਅਸੀਂ ਕੀ ਸੋਚ ਰਹੇ ਹੋਗੇ ਆ ਔਰ ਇੱਥੇ ਆਉਣ ਵਾਲੇ 13 ਨੂੰ ਵੱਡਾ ਇਕੱਠ ਕਰਨਾ ਵਾ ਉਹ ਵੱਡੇ ਇਕੱਠ ਦੇ ਕੀ ਮਹੱਤਵਪੂਰਨ ਅੱਗੇ ਫੈਸਲੇ ਸੀ ਕਰਾਂਗੇ ਸਾਰੀਆਂ ਗੱਲਾਂ ਸੀ ਜੜੀ ਪ੍ਰੈਸ ਕਾਨਫਰੰਸ ਅੱਜ 12 ਵਜੇ ਹੋਣੀ ਆ ਉਹਦੇ ਵਿੱਚ ਅਸੀਂ ਜਨਤਾ ਦੇ ਸਾਹਮਣੇ ਰੱਖਾਂਗੇ ਔਰ ਇਹ ਤੋਂ ਗਾਹ ਜੜੀ ਆਮ ਆਦਮੀ ਪਾਰਟੀ ਦੀ ਦਿੱਲੀ ਵਿੱਚ ਹਾਰ ਹੋਈ ਆ ਉਹਦੇ ਬਾਰੇ ਬਸ ਇੰਨਾ ਹੀ ਕਹਿਣਾ ਚਾਹਵਾਂਗੇ ਚਲੋ ਕੋਈ ਜਿੱਤੇ ਕੋਈ ਹਾਰੇ ਇੱਕ ਕਾਰਪੋਰੇਟ ਦੀ ਲੋਬੀ ਦਾ ਕੰਮ ਆ ਜਿੱਥੋਂ ਉਹਨਾਂ ਨੂੰ ਆਪ ਦਾ ਸਰਮਾਇਆ ਵਾਪਸ ਹੁੰਦੀ ਜਾਦਾ ਗੰਜਾਸ਼ ਹੁੰਦੀ ਆ ਉਹਨੂੰ ਉਹ ਚਿਤਾ ਦਿੰਦੇ ਨੇ ਪਰ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿਣਾ ਚਾਹਵਾਂਗੇ ਪਿਆਹਾ ਪੰਜਾਬ ਆ ਇਹ ਇਹ ਦਿਨੋਂ ਵੀ ਬੁਰੀ ਕਰੂਗਾ ਜੜੇ ਤੁਹਾਡੇ ਅੰਦਰ ਰਿਟਾਇਰ ਅਫਸਰ ਚਨਕਿਆ ਦੀ ਨੀਤੀ ਅਪਣਾ ਰਹੇ ਸੀ ਨਾ ਉਹ ਚਨਕਿਆ ਨੀਤੀ ਦਿੱਲੀ ਵਿੱਚ ਨਹੀਂ ਚੱਲੀ ਤੇ ਪੰਜਾਬ ਵਿੱਚ ਇਹ ਤੋਂ ਬਾਅਦ ਵੀ ਨਹੀਂ ਚੱਲਣੀ ਹੈਗੀ ਹਾਂ ਜਿੰਨਾ ਕੁ ਸਮਾਂ ਬਚ ਗਿਆ ਜਿੰਨੇ ਵੀ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਲੋਬੀ ਆ ਉਹ ਆਪਣੀ ਇਕਤਾ ਕਰ ਲੈ ਦਿੱਲੀ ਦੇ ਬੂਆ ਲਾ ਦੇਖੋ ਜੜਾ ਮੋਡਲ ਹੀ ਫੇਲ ਹੋ ਗਿਆ ਕੇਜਰੀਵਾਲ ਠੀਕ ਆ ਜੀ ਭਾਵੇਂ ਕੋਈ ਕਿਸੇ ਦਾ ਨੈਸ਼ਨਲ ਕਨਵੀਨਰ ਆ ਉਹਨਾਂ ਨੂੰ ਉਹਦੀ ਗੱਲ ਮੰਨਣੀ ਚਾਹੀਦੀ ਆ ਉਹਨਾਂ ਦਾ ਪਾਰਟੀ ਦਾ ਪ੍ਰੋਟੋਕੋਲ ਆ ਵੱਖਰੀ ਗੱਲ ਆ ਪਰ ਪੰਜਾਬ ਆਟ ਸੋਚਦਾ ਆਟ ਸਮਝਦਾ ਇੱਥੇ ਲਾਰਿਆ ਨਾ ਜੇ ਤੁਹਾਨੂੰ ਅਫਸਰਾਂ ਨੇ ਵੋਟਾਂ ਲੈ ਕੇ ਨਹੀਂ ਦੇ ਦੇਣੀਆਂ ਲੋਕਾਂ ਨਾਲ ਕੀਤੇ ਹੋਏ ਵਾਅਦੇ ਤੁਹਾਨੂੰ ਪੂਰੇ ਕਰਨੇ ਪੈਣੇ ਆ ਇਹੀ ਅਸੀਂ ਕਹਿਣਾ ਚਾਹੁੰਦਾ